ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਆ ਜੀ? ਸਾਰੇ ਵਧੀਆ ਹੋ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਨਾ ਇੱਕ ਵੀਡੀਓ ਆ, ਇਹ ਵੇਖੋ ਤੇ ਫਿਰ ਗੱਲ ਕਰਦੇ ਆਂ ਆਪਾਂ। ਆਜੋ ਕੇਰਾਂ।
ਕਿੰਨੇ ਦਿਨਾਂ ਦਾ ਸੋਚਦੇ ਪਏ ਸੀ ਵੀ ਆਹ ਮੁੱਦੇ ਤੇ ਗੱਲ ਕੀਤੀ ਜਾਵੇ, ਕਰਨੀ ਬਣਦੀ ਆ ਸਾਡੇ ਰਾਗੀਆਂ ਤੇ, ਸਾਡੇ ਢਾਡੀਆਂ ਤੇ, ਸਾਡੇ ਪਾਠੀਆਂ ਤੇ। ਭਾਈ, ਮੈਂ ਇੰਗਲੈਂਡ ਦੀ ਗੱਲ ਸੁਣਾ ਸਕਦਾ ਜਿਹੜੀ ਆਪਣੇ ਨਾਲ ਬੀਤੀ। ਅਸੀਂ ਕਿਤੇ ਗਏ ਵਿਆਹ ਮਿਡਲੈਂਡ ਦੇ ਵਿੱਚ, ਬੰਦੇ ਪਿਆਰ ਵਾਲੇ ਸੀ, ਸੱਦ ਲਿਆ, ਚਲ ਗਏ। ਗੁਰੂ ਘਰ ਗਏ। ਤੁਹਾਨੂੰ ਪਤਾ ਸਾਰੇ ਆਪਾਂ ਗੁਰੂ ਘਰ ਜਾ ਕੇ ਪਹਿਲਾਂ ਮੱਥਾ ਟੇਕਦੇ ਆਂ। ਚਲੋ ਮੱਥਾ ਸਾਰੇ ਪੈਸੇ ਨਾਲ ਹੀ ਟੇਕਦੇ ਆਂ ਆਪਾਂ। ਮੱਥਾ ਟੇਕਿਆ, ਬਹਿ ਗਏ। ਤੇ Ragi ਸਿੰਘਾਂ ਨੇ, ਪਾਠੀ ਸਿੰਘਾਂ ਨੇ ਵਧੀਆ ਆਪਣਾ ਪ੍ਰੋਗਰਾਮ ਕੀਤਾ, ਉਹਨਾਂ ਨੇ ਕੀਰਤਨ ਕੀਤਾ, ਲਾਵਾਂ ਪੜ੍ਹਾਈਆਂ, ਸਾਰਿਆਂ ਨੇ ਖੁਸ਼ ਹੋ ਕੇ Ragi ਸਿੰਘਾਂ ਨੂੰ ਪੈਸੇ ਦਿੱਤੇ। ਸਾਰਿਆਂ ਨੇ ਖੁਸ਼ ਹੋ ਕੇ ਵੀ ਯਾਰ ਬਹੁਤ ਸੋਹਣਾ ਕੀਤਾ। ਉਹਦੇ ਬਾਅਦ ਚਲੋ ਜੀ ਪ੍ਰਬੰਧਕ ਕਮੇਟੀ ਵਾਲੇ ਆ ਗਏ ਤੇ ਉਹਨਾਂ ਨੇ ਬੋਲਿਆ, ਤੁਹਾਨੂੰ ਪਤਾ ਨਾ ਕੁੜੀ ਤੇ ਮੁੰਡੇ ਨੂੰ ਪੇਪਰ ਸਾਈਨ ਕਰਾਉਂਦੇ ਆ, ਚਲੋ ਉਹ ਵੀ ਕਰਾਇਆ। ਬਾਅਦ ਚ ਕਿਹਾ ਕਿ ਅਸੀਂ ਬਿਲਡਿੰਗ ਫੰਡ ਸਾਨੂੰ ਚਾਹੀਦਾ, ਥੋੜ੍ਹੀ ਬਹੁਤੀ ਹੈਲਪ ਕਰੋ। ਤੇ ਉਹ ਵਿਆਹ ਦੇ ਵਿੱਚ ਅਮਰੀਕਾ, ਕੈਨੇਡਾ ਤੋਂ ਫੈਮਲੀਆਂ ਬਹੁਤ ਆਈਆਂ ਸੀਗੀਆਂ, ਤਕੜੀ ਫੈਮਲੀ ਦਾ ਵਿਆਹ ਸੀਗਾ। ਭਾਈ ਸਾਰਿਆਂ ਨੇ ਉੱਥੇ ਮੱਥਾ ਟੇਕਿਆ, ਪੈਸੇ ਦਿੱਤੇ। ਮੈਨੂੰ ਇੰਨਾ ਪਤਾ ਪ੍ਰਬੰਧਕ ਨੇ ਕਿਹਾ ਸੀ ਹਰੇਕ ਬੰਦਾ ਪੇ ਕਰੇ, ਹਰ ਇੱਕ ਬੰਦੇ ਨੇ ਪੇ ਕੀਤਾ। ਤੇ ਉਹਦੇ ਬਾਅਦ ਕੀ ਹੋਇਆ, ਜਦੋਂ ਪੇ ਪੂ ਕਰ ਲਿਆ ਤੇ ਤਿੰਨ ਵਾਰ ਮੱਥਾ ਟੇਕਣਾ ਹੋ ਗਿਆ। ਬਾਅਦ ਚ ਹੌਲੀ ਜਿਹੀ ਮੀਣੇ ਜਿਹੇ ਹਾਸੇ ਨਾਲ ਕਹਿੰਦਾ, "ਇਹ ਤੁਹਾਨੂੰ ਪਤਾ ਜਿਹੜੇ ਤੁਸੀਂ Ragi ਸਿੰਘਾਂ ਨੂੰ ਪੈਸੇ ਦਿੱਤੇ ਆ, ਇਹ ਵੀ ਗੁਰੂ ਘਰ ਦੇ ਹੁੰਦੇ ਆ, ਇਹਨਾਂ ਨੂੰ ਤਨਖਾਹ ਤੇ ਰੱਖਿਆ ਜਾਂਦਾ, ਇਹ ਵੀ ਜਿਹੜਾ ਚੜ੍ਹਾਵਾ ਨਾ ਇਹ ਗੁਰੂ ਘਰ ਦਾ।" ਮੈਂ ਕਿਹਾ ਲੱਖ ਦੀ ਲਾਹਨਤ, ਲੱਖ ਦੀ ਲਾਹਨਤ, ਸਾਲਿਓ ਮਰ ਜਾਓ ਤੁਸੀਂ। ਉਹ ਵੀ ਪੈਸੇ ਖਾ ਕੇ ਤੁਸੀਂ ਰਾਜੇ ਬਣ ਜਾਓ। ਤੇ ਫਿਰ ਕਹਿੰਦੇ ਸਾਡੀ ਕੌਮ ਦੇ ਵਿੱਚ ਜਤੀ ਤਪੀ ਨਹੀਂ ਜੰਮਣੇ। ਜਤੀ ਜੰਮਣੀ ਕਿੱਦਾਂ ਜੰਮਣੇ ਆ? Ragi ਪਾਠੀ ਕੀ ਪੜ੍ਹਾਉਣਗੇ ਤੁਹਾਡੇ ਜਵਾਕਾਂ ਨੂੰ? ਸਿੱਖਿਆ ਤਾਂ ਹੀ ਦੇਣਗੇ, ਭੁੱਖੇ ਮਰਦੇ ਸਿੱਖਿਆ ਦੇਣ ਨਹੀਂ ਲੱਗੇ। ਥੋੜ੍ਹੀ ਅਕਲ ਨੂੰ ਹੱਥ ਮਾਰੀਦਾ ਹੁੰਦਾ ਵਾ। ਤਨਖਾਹਾਂ ਸਾਨੂੰ ਪਤਾ ਪਾਠੀਆਂ ਦੀਆਂ ਕਿੰਨੀਆਂ ਕੁ ਹੁੰਦੀਆਂ ਵਾ, ਔਰ ਪਾਠੀ ਮਿਲੀਅਨੇਅਰ ਨਹੀਂ ਤੁਰੇ ਫਿਰਦੇ। ਮੈਂ ਤਾਂ ਕੋਈ ਪਾਠੀ ਰੇਂਜ ਰੋਵਰ 'ਚ ਦੇਖਿਆ ਨਹੀਂ ਆ, ਤੁਹਾਡੇ ਪ੍ਰਬੰਧਕ ਤਾਂ ਦੇਖੇ ਆ, ਗੁਰਦੁਆਰੇ ਦੇ ਪ੍ਰਧਾਨ ਤਾਂ ਦੇਖੇ ਆ, ਕਦੀ ਕੋਈ ਪਾਠੀ ਵੀ ਮੈਨੂੰ ਪਾ ਦਿਓ ਆ ਵੀ ਰੇਂਜ ਰੋਵਰਾਂ ਦੇ ਵਿੱਚ ਘੁੰਮਦਾ। ਸ਼ਰਮ ਕਰੀਦੀ ਹੁੰਦੀ ਆ ਕਿ ਗਰੀਬ ਲੋਕ ਨੇ, ਇਹਨਾਂ ਦੀ ਹੈਲਪ ਕਰਿਆ ਕਰੋ, ਖੋਹ ਕੇ ਨਾ ਖਾਇਆ ਕਰੋ। Take care.
ਹਾਂਜੀ, ਵਾਹਿਗੁਰੂ ਜੀ, ਦੇਖ ਲਈ ਹੈ ਜੀ ਵੀਡੀਓ। ਬਸ ਆਪਾਂ ਤਾਂ ਕੀ ਬੋਲਣਾ ਆ, ਹੁਣ ਆਪਣੇ ਜਿਹੜੇ ਵਿਚਾਰ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਦਿਓ। ਬਸ ਜੀ, ਛੋਟੀ ਜਿਹੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.